ਇਹਦਾ ਹੁਣ ਮੈਂ ਥੋੜੀ ਰੀਲ ਟੇਢੀ ਕਰੀ ਐ, ਇਧਰਲੀ ਸਾਈਡ ਇਧਰਲੀ ਸਾਈਡ ਪਿੱਛੇ ਹਟਾਤੀ, ਮੂਹਰਲੀ ਪਿੱਛੇ ਥੋੜੀ ਟੇਢੀ ਐ, ਮਾਲ ਬਹੁਤ ਵਧੀਆ ਚੱਕਦੀ ਆ। ਹੁਣ ਨਹੀਂ, ਦੋ ਤਿੰਨ ਦਿਨ ਬਾਈ ਇੰਨੀ ਗਰਮੀ ਪਈ ਆ ਨਾ, ਇੰਨੀ ਗਰਮੀ ਪਈ ਆ ਬਹੁਤ ਜ਼ਿਆਦਾ। ਅੱਜ ਮੌਸਮ ਕੁਝ ਵਧੀਆ ਹੋਇਆ। ਬਿੱਟੂ ਦਾ ਤੁਹਾਨੂੰ ਕੰਮ ਦਿਖਾਉਂਦੇ ਆ ਬਾਈ, ਦੇਖੋ ਕਿੱਥੇ ਦੀ ਚਾੜੀ ਆ ਮਸ਼ੀਨ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ। ਮਸ਼ੀਨ ਚਲਾਤੀ ਆਪਾਂ ਨੇ ਬਾਈ ਤਰੀਕ ਨੂੰ, ਕੰਮ ਸ਼ੁਰੂ ਕਰਤਾ ਸੀ ਆਪਾਂ ਨੇ। ਆਪਾਂ ਜੀਰੀ ਵੱਢ ਰਹੇ ਹਾਂ ਸੋਲਾਂ ਬਾਨਵੇਂ, ਸੋਲਾਂ ਬਾਨਵੇਂ ਬਾਈ। ਜਿਹੜੀ ਜੀਰੀ ਆ ਡਿੱਗਦੀ ਬਹੁਤ ਆ ਇਹ। ਆ ਦੇਖੋ ਤੁਸੀਂ ਇੱਧਰ, ਇੱਕ ਲਾਣ ਵੀ ਬਹੁਤ ਚੀੜਾ ਹੈ ਇਹਦਾ। ਦੇਖੋ ਤੁਸੀਂ ਕਿੰਨੀ ਚੀ ਉਹ ਡਿੱਗੀ ਹੋਈ ਆ ਜੀਰੀ ਇਹ। ਆ ਦੇਖੋ, ਇਹ ਕੱਲ ਨਾ ਜੀਰੀ ਸਾਰੀ ਜਾਂ ਅਸੀਂ ਆ ਇੱਧਰ ਵੱਢੀ ਆ, ਇਹ ਸਾਰੀ ਡਿੱਗੀ ਹੋਈ ਸੀ ਇਹ। ਆ ਵੀ ਅੱਜ ਸਵੇਰੇ ਹੁਣ ਚੱਲ ਰਹੀ ਆ ਮਸ਼ੀਨ, ਦੇਖੋ ਆਪਣੀ। ਇੰਨੀ ਜੀਰੀ ਗਿਰੀ ਹੋਈ ਆ ਨਾ, ਮਸ਼ੀਨ ਨੂੰ ਨਹੀਂ ਤੁਰਨ ਦਿੰਦੀ ਇਹ। ਨਾਲੇ ਬਾਸਕਟ ਥੱਲੇ ਸਿੱਟੀ ਵੀ ਆ ਸਾਰੀ, ਐਨ ਰੈ ਰੈ ਕਰਾਉਂਦੀ ਆ ਮਸ਼ੀਨ ਨੂੰ ਇਹ। ਮੇਰੇ ਹਿਸਾਬ ਨਾਲ ਤਾਂ ਬੀ ਬੇਕਾਰ ਆ ਇਹ, ਤੇ ਬਾਕੀ ਆਪੋ ਆਪਣੀ ਸਮਝ ਹੁੰਦੀ ਆ। ਬਾਕੀ ਧਰਤੀ ਦਾ ਵੀ ਫਰਕ ਹੁੰਦਾ। ਹੁਣ ਜ਼ਮੀਨ ਇਹ ਤਕੜੀ ਆ, ਜੀਰੀ ਗਿਰਦੀ ਆ ਇਹ ਇੱਥੇ। ਟਰਾਲੀ ਕਰਤੀ ਆਪਾਂ ਨੇ ਪਾਉਣੀ ਕੁ। ਤੇ ਝਾੜ ਦੇਖਦੇ ਆਪਾਂ ਕਿੰਨਾ ਆਊਗਾ ਇਹਦਾ, ਵੱਢ ਕੇ ਪਤਾ ਲੱਗੂ। ਕੱਲ ਵੱਢਿਆ ਸੀਗਾ ਆਪਾਂ ਨੇ ਪੰਦਰਾਂ ਕੁ ਵਿੱਘੇ ਤੋਂ, ਚੌਦਾਂ ਸੱਤ ਟਰਾਲੀ ਫੁੱਲ ਹੋ ਗਈ ਸੀ। ਵਜਨ ਤਾਂ ਤੋਲੇ ਤੇ ਪਤਾ ਲੱਗੂ, ਤਕਰੀਬਨ ਲਾ ਲਓ ਤੁਸੀਂ ਸਾਢੇ ਪੰਜ ਛੇ ਕੁਆਂਟਲ, ਪੰਜ ਹੋ ਜਾਣ, ਸਾਢੇ ਪੰਜ ਹੋ ਜਾਣ, ਛੇ, ਜਾਣੀ ਪੰਜ ਤੋਂ ਉੱਪਰ ਰਹੂਗੀ ਇਹ। ਬਸ ਚੱਕਰ ਇਹਦਾ ਇਹੀ ਆ ਕਿ ਇਹਦੇ ਪਰਾਲੀ 'ਚ ਜਾਨ ਨਹੀਂ ਹੈਗੀ। ਇਹ ਤਾਂ ਹੁਣ ਕੰਮ ਸ਼ੁਰੂ ਹੋਇਆ, ਚੱਲ ਜੇ ਪੂਰੀ ਤਾੜ 'ਚ ਵੱਢਣੀ ਹੋਵੇ ਇਹ ਤਾਂ ਬਹੁਤ ਮੁਸ਼ਕਲ ਆ ਕੰਮ। ਪਹਿਲੇ ਲੋ 'ਚ ਮਸ਼ੀਨ ਚੱਲਦੀ ਆ, ਹਾਈ ਤਾਂ ਲੈਂਦੀ ਨਹੀਂ, ਕਲੱਚ ਲੈਂਦੀ ਆ ਪਹਿਲੇ ਲੋ 'ਚ ਵੀ। ਦੇਖੋ ਤੁਸੀਂ ਜੀਰੀ ਦਾ ਹਾਲ।
ਟਰਾਲੀ 'ਚ ਦਿਖਾਉਣਾ ਤੁਹਾਨੂੰ, ਸਫਾਈ ਵੀ ਫੁੱਲ ਵਧੀਆ ਇਹਦੀ। ਪਿਛਲੀ ਵਾਰ ਰੇਟ ਦੱਸਦੇ ਸੀ ਇਹਦਾ ਚਾਰ ਹਜ਼ਾਰ ਰੁਪਈਆ, ਐਤਕੀ ਰੇਟ ਬਹੁਤ ਘੱਟ ਦੱਸਦੇ ਨੇ, ਛੱਬੀ ਸਤਾਈ ਸੌ ਰੁਪਈਆ ਇਹਦਾ, ਸੋਲਾਂ ਬਾਨਵੇਂ ਦਾ ਰੇਟ ਦੱਸਦੇ ਨੇ। ਤੇ ਇੱਧਰ ਸਾਡੇ ਅੰਕਲ ਹੁਣੀ। ਕਿੰਨਾ ਟਾਈਮ ਹੋ ਗਿਆ ਜੀ? ਡੇਢ ਕੁ ਵਜੇ। ਦੇਖ ਲਓ, ਤੁਹਾਡੀ ਮਰਜ਼ੀ ਹੈ, ਜਦੋਂ ਮਰਜ਼ੀ ਲੈ ਆਇਓ, ਫਿਰ ਰੋਕ ਕੇ ਲੈ ਆਇਓ ਹਲੇ। ਸਫਾਈ ਸਫਾਈ ਦੇਖਿਓ ਬਾਈ, ਦੇਖ ਚੌਲ ਪਾਣੀ ਨਿਕਲਿਆ ਵਾ, ਸਫਾਈ ਵੀ ਵਧੀਆ।
ਉਹ ਗਿਰੀ ਹੋਈ ਵੀ ਜ਼ਿਆਦੇ ਆ। ਕਲੱਚ ਦੇ ਇੰਨਾ ਦੱਬ ਕੇ ਨਾ ਰੱਖਿਆ ਕਰ, ਬੈਰਿੰਗ ਮਰ ਜੂ ਇਹਦਾ। ਪੈਰ ਉੱਪਰ ਰੱਖਿਆ ਕਰ, ਵਜਨ ਨਾ ਰੱਖਿਆ ਕਰ, ਬੈਰਿੰਗ ਮਰ ਜੂ। ਜਦ ਜਦ ਰੋਕਣੀ ਆ ਮਸ਼ੀਨ, ਜਦ ਕਲੱਚ ਦੇ, ਨਹੀਂ ਪੈਰ ਉੱਪਰ ਰੱਖ।
ਮਸ਼ੀਨ ਲੱਗਿਆ ਬਾਈ ਬਿੱਟੂ ਚਲਾਉਣ। ਜੀਰੀ ਦੇਖੋ ਤੁਸੀਂ, ਸੋਲਾਂ ਬਾਨਵੇਂ ਆ ਇਹ। ਇੰਨੀ ਜੀਰੀ ਗਿਰਦੀ ਆ ਨਾ ਇਹ, ਇੰਨੀ ਗਿਰਦੀ ਆ, ਜਦ ਇਹ ਪੱਕ ਗਈ ਬਸ ਇਹ ਤਾਂ ਮਾੜੀ ਜਿਹੀ ਹਵਾ ਨਾਲੇ ਗਿਰੀ ਜਾਂਦੀ ਆ ਫਿਰ। ਤੇ ਮਸ਼ੀਨ ਚੱਲਦੀ ਆ ਆਪਣੀ, ਹੋ ਗਏ ਅੱਜ ਚਾਰ ਪੰਜ ਦਿਨ। ਕਿੱਲੇ ਤੁਸੀਂ ਐਂ ਦੇਖ ਲਓ ਵੀ ਪੰਜ ਛੇ ਕਿੱਲੇ ਵੱਢੇ ਜਾਂਦੇ ਨੇ ਬਸ ਇੰਨੀ ਗਿਰੀ ਹੋਈ ਤੇ। ਪਹਿਲੇ ਲੋਚ ਮਸ਼ੀਨ ਚੱਲਦੀ ਆ। ਇੰਨਾ ਚੀੜਾ ਬੀ ਆ ਨਾ ਇਹ, ਇੰਨਾ ਚੀੜਾ ਬੀ ਆ ਇਹ, ਬਹੁਤ ਜ਼ਿਆਦੇ। ਕੱਲ ਹੀ ਚੈਂਬਰ ਵਾਲਾ ਮੂਹਰਲਾ ਚੈਨ ਵਾਲਾ ਸਕਰੌੜ ਤੋੜ ਲਿਆ, ਮਾਲ ਲਿਪਟ ਗਿਆ, ਨਾਲ ਪਰਾਲੀ ਲਿਪਟ ਗਈ, ਲਿਪਟ ਕੇ ਚੈਨ ਉੱਪਰ ਚੜ ਗਈ, ਸਕਰੌੜ ਮਾਰਿਆ ਭੰਨ ਕੇ। ਕਈ ਇਹ ਬਸ ਡੇਢ ਦੋ ਕੁ ਕਿੱਲੇ ਦੀ ਇਹ ਕੱਲ ਵੱਢੇ ਜਾਣੇ ਸੀ ਇਹ। ਚਾਰ ਪੰਜ ਕੁ ਵਜੇ ਸਕਰੌੜ ਟੁੱਟ ਗਿਆ ਤੇ ਉਸ ਤੋਂ ਬਾਅਦ ਹੁਣ ਸਵੇਰੇ ਆ ਕੇ ਗਿਆਰਾਂ ਕੁ ਵਜੇ ਮਸ਼ੀਨ ਚਲਾਈ। ਇਹ ਚ ਬੱਦਲ ਬਹੁਤ ਹੋਇਆ ਵਾ, ਦੇਖੋ ਤੁਸੀਂ। ਚੱਕਦੀ ਇਹਨੂੰ ਪਹਿਲਾਂ ਪਹਿਲਾਂ, ਜੇ ਮੀਂਹ ਪੈ ਗਿਆ ਇਹ ਨਹੀਂ ਵੱਢੀ ਜਾਣੀ ਫਿਰ। ਮੌਸਮ ਬਾਈ ਅੱਜ ਪੂਰਾ ਖਰਾਬ ਹੋਇਆ ਵਾ, ਬੱਦਲ ਦੇਖੋ ਕਿੰਨੇ ਹੋਏ ਪਏ ਨੇ। ਸਵੇਰੇ ਸਵੇਰੇ ਤਾਂ ਐ ਸੀ ਵੀ ਮੀਂਹ ਆਊਗਾ, ਪਰ ਟਲ ਗਿਆ ਕੰਮ। ਐ ਜਿਹੀ ਜੀਰੀ ਤਾਂ ਫਿਰ ਵੱਢੀ ਵੀ ਨਹੀਂ ਜਾਂਦੀ ਜੇ ਮੀਂਹ ਪੈ ਗਿਆ।
ਤੇ ਟਰਾਲੀ ਆਪਾਂ ਨੇ ਇੱਕ ਕੱਲ ਭਰਤੀ ਸੀ, ਆਹ ਦੂਜੀ ਲੱਗੇ ਆ ਭਰਨ। ਜਿੱਦੇ ਦੀ ਮਸ਼ੀਨ ਚਲਾਈ ਆ ਬਸ ਆਹੀ ਵੱਢਦੇ ਆ ਪਹਿਲਾਂ ਸੋਲਾਂ ਬਾਨਵੇਂ ਆ। ਛੱਬੀ ਖੜੀ ਆ, ਛੱਬੀ ਬਸ ਦੇਖੋ ਇੱਧਰ ਤਿਆਰ ਆ ਕੰਮ। ਛੱਬੀ ਦਾ ਹਲੇ ਮੰਡੀਆਂ ਖੁੱਲਣਗੀਆਂ ਇੱਕ ਤਰੀਕ ਨੂੰ। ਆ ਸਾਰੀ ਪੱਕੀ ਵੀ ਆ, ਸਾਰੀ ਜੀਰੀ ਪੱਕੀ ਵੀ ਆ। ਹੁਣ ਜਦੋਂ ਮੰਡੀ ਖੁੱਲੂ ਤਾਂ ਹੀ ਇਹਦੀ ਵਾਰੀ ਆਊ ਵੱਢਣ ਦੀ। ਹਲੇ ਤਾਂ ਬਸ ਆਹੀ ਇਹਨੂੰ ਕਹਿੰਦੇ ਬਾਸਮਤੀ ਓ ਚੱਲਦੀ ਆ। ਬਾਸਮਤੀ ਵੀ ਜਿਹੜੇ ਆਪਣੇ ਬੰਦੇ ਸੀ ਬਸ ਉਹਨਾਂ ਦੇ ਨਿਬੜ ਜਾਣਾ ਅੱਜ ਕੰਮ। ਇੱਕ ਅੱਧੇ ਦੇ ਰਹਿ ਜਾਣਗੇ ਪੰਜ ਚਾਰ ਕਿੱਲੇ, ਉਹ ਵੱਢ ਦਾਂਗੇ ਉਹ ਵੱਢ ਦਾਂਗੇ ਫਿਰ, ਤੇ ਫਿਰ ਛੱਬੀ ਚੱਲੂ ਸਾਰੀ। ਸਾਡੇ ਏਰੀਏ 'ਚ ਸਾਰੀ ਤਕਰੀਬਨ ਛੱਬੀ ਓ ਲਾਈ ਵੀ ਆ, ਹੋਰ ਵੀ ਮਾੜਾ ਮੋਟਾ ਹੀ ਆ। ਬਾਈ ਨੇ ਇੱਕ ਨੇ ਕਮੈਂਟ ਕੀਤਾ ਸੀ ਵੀ ਬਾਈ ਡਿੱਗੀ ਹੋਈ ਦਾ ਕੀ ਰੇਟ ਚੱਲਦਾ। ਬਾਈ ਡਿੱਗੀ ਹੋਈ ਦਾ ਤਿੰਨ ਹਜ਼ਾਰ ਰੁਪਇਆ ਰੇਟ ਚਾਹੀਦਾ ਤਾਂ ਕਿਤੇ ਪੜਤਾ ਪਊਗਾ। ਤੁਸੀਂ ਦੇਖ ਲਓ ਪੰਜ ਛੇ ਕਿੱਲਿਆਂ 'ਚ ਅੱਠ ਦਸ ਹਜ਼ਾਰ ਦਾ ਤਾਂ ਡੀਜ਼ਲ ਹੀ ਖਾ ਗਈ, ਫਿਰ ਪਿੱਛੇ ਬਚੂਗੀ। ਕੀ ਹਾਲ ਆ ਵੀਰੇ?
ਜੀ।
ਹੋਰ ਵਧੀਆ?
ਵਧੀਆ ਜੀ, ਐਨ ਕਾਇਮ ਆ।
ਕੀ ਰੇਟ ਲੱਗੀ ਵੀਰੇ ਜੀਰੀ ਗੱਲ ਫਿਰ?
ਕੱਲ ਸਵਾ ਪੱਚੀ ਸੌ।
ਸਵਾ ਪੱਚੀ ਸੌ, ਬਹੁਤ ਰੇਟ ਘੱਟਾ ਨਾ।
ਬਹੁਤ ਜ਼ਿਆਦਾ। ਨਿਕਾਲ ਵੀ ਐਤਕੀ ਫਰਕ ਆ।
ਅੱਛਾ, ਘੱਟ ਆ।
ਹਾਂ, ਐਤਕੀ ਚਾਰ ਅੱਸੀ ਕੁ ਦਾ ਹੀ ਆਇਆ ਉਹਦਾ।
ਅੱਛਾ, ਪਿਛਲੀ ਵਾਰ ਤਾਂ ਮਿਲਿਆ ਪੰਜ ਤੋਂ ਉੱਪਰ, ਫੇਰ ਬਹੁਤ ਫਰਕ ਪੈ ਗਿਆ, ਬਹੁਤ ਫਰਕ ਪੈ ਗਿਆ ਨਾ, ਰੇਟ ਵੀ ਘਟ ਗਿਆ।
ਹਾਂ, ਸਾਢੇ ਪੰਜ ਤੋਂ ਪੰਜ ਪੈਂਤੀ ਸੀ ਪਿਛਲੀ ਵਾਰ। ਹਾਂ, ਰੇਟ ਵੀ ਘਟ ਗਿਆ ਤੇ
ਫਿਰ ਤਾਂ ਤਾਂ ਹਿਸਾਬ ਲਾ ਲਓ ਵੀ ਛੱਬੀ ਨਾਲੋਂ ਵੀ ਥੱਲੇ ਜਾਊਗਾ ਮਤਲਬ।
ਸਭੀ ਨਾਲ ਬਾਅਦ ਸੱਠ ਤੋਂ ਹੇਠ ਹੀ ਜਾਊਗਾ।
ਹੂੰ
ਹੋਰ ਟਾਈਮ ਆ ਫਿਰ।
ਹਾਂ, ਜਿਹੜੀ ਜ਼ਿਆਦੇ ਉਹ ਪੱਕੀ ਵੀ ਦੀ ਉਹਦੀ ਨਾਲ ਹੀ ਸੁੱਕ ਗਈ, ਉਹ ਵੱਢਣੀ ਵੀ ਸੌਖੀ ਹੈ।
ਉਹਦੀ ਇਹ ਹਾਂ, ਪੱਕੀ ਦਾ ਮੰਡੀ 'ਚ ਰੇਟ ਮਾੜਾ ਹਾਲ ਆ, ਉਹ ਕਹਿੰਦੇ ਚੌਲ ਟੁੱਟ ਗਿਆ ਇਹਦਾ।
ਜਿਹੜੀ ਹਰੀ ਹੈ, ਅੱਛਾ, ਜ਼ਿਆਦਾ ਸੁੱਕੀ ਦਾ।
ਹਾਂ, ਉਹ ਨਹੀਂ ਲੈਂਦੇ ਜਿਹੜੀ ਜ਼ਿਆਦਾ ਸੁੱਕੀ। ਅੱਜ ਨਾਭੇ ਦੋ ਢੇਰੀਆਂ ਆਪਣੇ ਕੱਲ ਛੱਡ ਕੇ ਖਰੀਦੀ ਨਹੀਂ ਹੈਗੀ ਉਹਨਾਂ ਨੇ।
ਅੱਛਾ,
ਨਾ ਜੀ, ਕਹਿੰਦੇ ਦਾ ਚੌਲ ਟੁੱਟਦਾ।
ਹੂੰ
ਇੱਕ ਉੱਪਰੋਂ ਕੁਦਰਤੀ ਮਾਰ ਆ।
ਹਾਂ, ਇਹ ਤਾਂ ਗੱਲ ਹੈ। ਇਹਨੂੰ ਤਾਂ ਥੋੜੀ ਜਿਹੀ ਹਰੀ ਜਿਹੀ ਵੱਢ ਲਵੇ ਨਾ।
ਬਾਤ ਤਾਂ ਹੀ ਹਨਾ, ਕੱਲ ਖੜੀ ਸੀ, ਦੇਖ ਲੈ ਤੂੰ ਜਦ ਵੱਢ ਕੇ ਗਿਆ।
ਹਾਂ ਹਾਂ, ਜਾਂ ਕੱਟ ਲਾਇਆ ਆਪਾਂ ਨੇ ਖੜੀ ਦੀ ਇਹਦਾ ਰਾਤੋਂ ਰਾਤ ਡਿੱਗ ਗਈ।
ਹਾਂ ਹਾਂ, ਰਾਤ ਰਾਤ ਲੱਗੀ।
ਹੂੰ ਉਹ ਡੈਡੀ ਨੂੰ ਅਸੀਂ ਜਾਂਟੇ ਦੇ ਭੇਜਤਾ, ਜਮੀ ਉਹਦੇ ਖੜੀ ਦੀ ਖੜੀ, ਅਸੀਂ ਜਾਂ ਵੱਢਿਆ, ਦੋ ਟਰਾਲੀਆਂ ਭਰ ਗਈਆਂ, ਟਰਾਲੀ ਨਹੀਂ ਤੀ ਹੋਰ। ਮਾਂ ਤੁਸੀਂ ਉੱਥੇ ਵਗ ਜਾਓ, ਖੜੀ ਆ। ਉਹ ਮੈਨੂੰ ਫੋਨ ਕਰਕੇ ਕਹਿੰਦਾ ਕਹਿੰਦਾ ਆ ਕੇ ਤੇ ਦੇਖ, ਉਰੇ ਸਾਰੀ ਤਾਂ ਜੀਰੀ ਗਿਰੀ ਪਈ ਆ। ਉਹ ਰਾਤੋਂ ਰਾਤ ਹੀ ਗਿਰ ਗਈ, ਨਾਲੇ ਹਵਾ ਨਹੀਂ ਚੱਲੀ ਨਾ ਕੋਈ ਹੋਇਆ ਹੋਰ।
ਇੱਕਨੇ ਯਾਰ ਕੱਲ ਬਹੁਤ ਵਧੀਆ ਖੜੀ ਸੀ ਜਦ ਆਪਾਂ ਜੀਰੀ ਵੱਢੀ ਆ।
ਹਾਂ ਹਾਂ,
ਨਾਦਾ ਹੈ ਨਹੀਂ ਸੀ ਅਜੇ ਵੀ, ਚੱਲ ਕੁਛ ਕੱਲ ਵਾਲੀ ਨਾਲ ਤਾਂ ਠੀਕ ਆ, ਬਹੁਤ ਠੀਕ ਆ ਜਾਨੀ।
ਕੱਲ ਵਾਲੀ ਨਾਲ ਤਾਂ ਠੀਕ ਆ। ਬਸ ਹੁਣ ਤਾਂ ਮੀਂਹ ਵਾਲਾ ਸੁੱਖ ਰੱਖ।
ਬਸ ਇਹ ਰੱਖਿਆ ਹੁਣ ਤਾਂ ਇੱਕ ਮਹੀਨਾ ਅਜੇ,
ਹੂੰ ਹਾਂ,
ਚਲੋ ਸਾਹਿਬ ਦਾ ਕੰਮ ਕਰਨ ਨੇੜੇ ਲੱਗ ਜਾਂਦਾ
ਨੇੜੇ ਲੱਗ ਜੂ। ਹਾਂ, ਆਪਣੇ ਤਾਂ ਤਕਰੀਬਨ ਜੀਰੀਆਂ ਬਸ ਤੁਸੀਂ ਐ ਲਾਓ ਵੀ ਦੋ ਚਾਰ ਦਿਨ ਨੂੰ।
ਬਸ ਤਿਆਰੇ ਨੇ ਹੁਣ ਤਾਂ ਮੰਡੀ ਦੀ ਡਿੱਕੀ 'ਚ ਖੜੀਆਂ ਨੇ।
ਹਾਂ, ਮੰਡੀ ਡੀਕ ਚ ਖੜੀਆਂ।
ਸਾਨੂੰ ਨਹੀਂ ਤੀਹ ਪਰਸੈਂਟ ਏਰੀਆ ਵੱਢਿਆ ਜਾਂਦਾ ਜੇ ਮੰਡੀ ਦੇ ਹੋਵੇ ਕਣਕ।
ਹਾਂ ਹਾਂ, ਵੱਢੇ ਜਾਂਦੇ।
ਹੁਣ ਆਪਣੇ ਉਧਰ ਛੇ ਸੱਤ ਕਿੱਲੇ ਉਹ ਤਿਆਰੇ ਨੇ ਮੰਨ ਕੁਲਵੀਰ ਦੇ।
ਤਿਆਰ ਨੇ। ਹਾਂ, ਆ ਵੀ ਆ ਵੀ ਹੋਈ ਵੀ ਉਹ ਆ।
ਹਾਂ, ਕੁਲਵੀਰ ਦੇ ਉਧਰਲੇ ਸਾਰੀ ਸਤਾਰਾਂ ਅਠਾਰਾਂ ਕਿੱਲੇ ਉਹ ਸਾਰੇ ਪੱਕੇ ਵੀ ਨੇ, ਉਹ ਗਿਆਰਾਂ ਬਾਰਾਂ ਤਰੀਕ ਦੀ ਲੱਗੀ ਵੀ ਆ।
ਅੱਛਾ, ਪੱਕੇ ਹੋਏ ਨੇ ਹੈਂ? ਫੇਰ
ਉਹਨਾਂ ਮੰਡੀ ਕਰਕੇ ਹੀ ਖੜੇ ਆ।
ਮੰਡੀ ਕਰਕੇ। ਹਾਂ, ਇਹਦੇ ਨਾਲੋਂ ਦੂਜੀ ਪੰਦਰਾਂ ਸੌ ਨੌ ਨਹੀਂ ਠੀਕ ਰਹਿੰਦੀ।
ਉਹ ਵੀ ਇੱਕਣੇ ਆ, ਇਹ ਸੋਲਾਂ ਬਾਨਵੇਂ ਆ।
ਹੂੰ, ਨਹੀਂ ਉਹ ਡਿੱਗਦੀ ਨਹੀਂ ਹੈਗੀ ਵੀਰੇ ਉਹ।
ਉਹ ਡਿੱਗਦੀ ਘੱਟ ਹੈ, ਇਹ ਜ਼ਿਆਦਾ ਡਿੱਗਦੀ।
ਹਾਂ, ਡਿੱਗਦੀ ਜ਼ਿਆਦਾ ਹੈ।
ਇਹਦਾ ਇਹ ਆ, ਉਹ ਕਹਿੰਦੇ ਰੇਹ ਦੋ ਪਾਓ, ਦੋ ਨਾ ਫਿਰ ਝਾੜ ਝੂੜ ਨਹੀਂ ਮੈਨੂੰ ਲੱਗਦਾ।
ਆਪਣੇ ਆਪਣੇ ਪਤਾ ਕੀ ਚੱਕਰ ਹੈ, ਆਪਣੇ ਜ਼ਮੀਨਾਂ ਤਗੜੀਆਂ ਨੇ, ਇਹ ਆਪਣੇ ਕੋਲ ਗਿਰਦੀ ਵੀ ਤਾਂ ਐ।
ਤਕੜੀਆਂ ਨੇ ਗਿਰਦੀ ਵੀ ਤਾਂ।
ਹਾਂ, ਮਾੜੀ ਜ਼ਮੀਨ ਚ ਵੀ ਇਹ ਗਿਰਦੀ ਹੋਣੀ ਮੈਨੂੰ ਲੱਗਦਾ, ਜੇ ਗਿਰਦੀ ਹੋਣੀ ਮਾੜੀ ਮੋਟੀ ਝਾੜ ਵੀ ਨਹੀਂ ਦੇਣਾ, ਇਹ ਤਾਂ ਗੱਲ ਹੈਗੀ ਆ।
ਫਿਰ ਜੇ ਰੇਹ ਨਾ ਪਾਈਏ ਫਿਰ ਝਾੜ ਵੀ ਨਹੀਂ ਦੇਣਾ ਇਹਨੇ।
ਇਹਦਾ ਹੁਣ ਮੈਂ ਥੋੜੀ ਰੀਲ ਟੇਢੀ ਕਰੀ ਐ, ਇਧਰਲੀ ਸਾਈਡ ਇਧਰਲੀ ਸਾਈਡ ਪਿੱਛੇ ਹਟਾਤੀ, ਮੂਹਰਲੀ ਬੱਚੇ ਥੋੜੀ ਟੇਢੀ ਐ, ਮਾਲ ਬਹੁਤ ਵਧੀਆ ਚੱਕਦੀ ਆ, ਹੁਣ ਨਹੀਂ ਉਹ ਕਰਦੀ।
ਅੱਛਾ ਅੱਛਾ, ਤਾਂ ਹੀ ਆ। ਅੱਛਾ ਅੱਛਾ,
ਹੂੰ, ਨਹੀਂ ਸਾਲਾ ਥੱਬਾ ਜਿਹਾ ਹੀ ਬਣੀ ਜਾਂਦਾ ਸੀ।
ਆਪਣਾ ਉਹ ਇਕੱਠਾ ਜਿਹਾ ਹੋਈ ਜਾਂਦਾ ਸੀ
ਹਾਂ ਹਾਂ ਹਾਂ,
ਜਿਹੜਾ, ਫਿਰ ਉਹ ਸਿੱਟਾ ਥੱਲੇ ਜਿਹੇ ਨੂੰ ਆਉਂਦੇ, ਉਹ ਥੱਲੇ ਰਹਿ ਜਾਂਦੇ ਨੇ,
ਰਹਿ ਜਾਂਦੇ ਨੇ। ਪਤਾ ਕੀ ਚੱਕਰ ਐ, ਝੁੱਕ ਕੇ ਜਿਹੜਾ ਸਿੱਟਾ ਧਰਤੀ ਨਾਲ ਲੱਗ ਗਿਆ, ਉਹ ਉੱਪਰੋਂ ਕਟਰ ਵੱਢ ਦਿੰਦਾ, ਥੱਲੇ ਰਹਿ ਜਾਂਦਾ।
ਥੱਲੇ ਰਹਿ ਜਾਂਦਾ
ਹਾਂ, ਹੁਣ ਜਿੰਨਾ ਕਲੱਚ ਦੇਈ ਚੱਲ ਮਸ਼ੀਨ ਨੂੰ, ਉਹਨਾਂ ਰੀਲ ਲਾਣਾ ਤੁਹਾਡੀ ਝਾੜੂ ਫਿਰ ਥੱਲੇ ਰੁਕ ਜਾ।
ਝਾੜੂ ਆ, ਫਿਰ ਉਹਦਾ ਹੈਗਾ ਹੀ ਉਹਨੇ ਝਾੜਨਾ ਹੀ ਆ,
ਹਾਂ, ਮਸ਼ੀਨ ਕੱਢ ਜਾਂਦੀ ਹੈ, ਤੁਰੀ ਜਾਵੇ ਇਹ ਨਹੀਂ ਨਹੀਂ ਝੜਦਾ।
ਉਹ ਦਾਣਾ ਨਹੀਂ ਝੜਦਾ।
ਹਾਂ, ਫੇਰ ਨਹੀਂ ਝੜਦਾ। ਚਲ ਅੱਜ ਰੱਬ ਰੱਬ ਨੇ ਸਾਥ ਵਧੀਆ ਦਿੱਤਾ ਆਪਾਂ ਨੂੰ।
ਨਾ ਨਾ, ਚੱਲ ਇਹਨਾਂ ਦਾ ਤੜਕੇ ਆਸ ਹੋ ਗਈ ਸੀਗੀ ਸਾਨੀ ਹਨਾ।
ਕਰੂ ਕੰਮ ਕਰਾ ਨਾ, ਬਹੁਤ ਚੜ ਕੇ ਬੱਦਲ ਆ ਗਿਆ ਤੇ ਇੱਧਰ ਪਾਸੋਂ ਵਾਲੇ ਪਾਸੋਂ।
ਭਾਸੋਂ ਵਧੀਆ ਪਿਆ ਪਿਆ ਸਰਟ।
ਅੱਛਾ,
ਹਾਂ, ਜ਼ਹਿਰ ਵੀ ਸੋਹਣੀਆਂ ਨੇ,
ਮੈਂ ਕਹਿੰਦਾ ਪਟਿਆਲੇ ਨੂੰ ਵੀ ਜ਼ਿਆਦਾ ਪੈ ਗਿਆ ਹੋਊਗਾ ਨਾ।
ਪਟਿਆਲੇ ਜ਼ਿਆਦੇ ਆ,
ਹਾਂ, ਪਟਿਆਲੇ ਜ਼ਿਆਦਾ, ਉਧਰਲੀ ਸਾਈਡ ਤੋਂ ਹੀ ਆਇਆ ਪਾਸੋਂ ਨੂੰ ਹੋ ਕੇ ਬੱਦਲ।
ਰੋਡ ਵਧੀਆ ਸੀ ਨਾ।
ਹੂੰ, ਰੋਡ ਵਧੀਆ ਸੀ।
ਉੱਥੇ ਤਾਂ ਕਢਾਤਾ ਹੋਣਾ ਕੰਮ ਨਾ।
ਉੱਥੇ ਦਾ ਖੜਾ ਤਾ।
ਹਾਂ, ਪੜੀ ਕੋਲ ਨੂੰ, ਝੈਲ ਕੋਲ ਨੂੰ ਇੱਧਰ ਨੂੰ ਵੀ ਪੈ ਗਿਆ ਮੀਂਹ ਖਾਸਾ। ਬੱਦਲ ਸੀ ਇੱਧਰ ਨੂੰ, ਬਹੁਤ ਜ਼ਿਆਦਾ ਉੱਠਿਆ ਸੀ ਬੱਦਲ।
ਇਹਦਾ ਸਾਰੇ ਪਿੰਡਾਂ 'ਚ ਦੱਸਦੇ ਨੇ, ਕਹਿੰਦੇ ਮੱਝ
ਹਾਂ, ਬਿੱਟੂ ਨੇ ਕਟਰ ਚੋਕ ਕਰ ਲਿਆ ਮਸ਼ੀਨ ਦਾ। ਉਹ ਬਿੱਟੂ, ਓਏ ਆਏ, ਓਏ ਓ ਬਿੱਟੂ ਓਏ, ਆਏ ਕਰ ਕਰ ਮਰਦੇ ਨਹੀਂ ਯਾਰ। ਬਾਈ ਕਰ ਕਰ ਚੱਕ ਰਿਹਾ ਆ, ਬਾਈ ਕਰ ਕਰ ਚੱਕ ਰਹੇ ਇਹਦਾ ਨਹੀਂ, ਫਿਰ ਬਹੁਤ ਤੰਗ ਕਰੂ। ਉੱਪਰ ਰੱਖ ਮੜਾ, ਉੱਪਰ ਰੱਖ ਕੇ ਚੱਲੀ ਜਾਣਗੇ ਯਾਰ। ਦੇਖੋ ਗਾਹ ਬਣਦਾ ਜੀਰੀ ਦਾ। ਕਲੱਚ ਕਾਹਨੂੰ ਦੇਣਾ, ਚੱਲੀ ਚੱਲ, ਕਲੱਚ ਛੱਡੀ ਰੱਖ। ਕਲੱਚ ਕਾਹਨੂੰ ਦੱਬੀ ਜਾਂਦਾ ਬਾਰ ਬਾਰ, ਜਾਣੀ ਜਾਣਗੇ। ਹੁੰਦੀ ਆ ਰਹਿ ਰਹਿ ਇੱਕ ਅੱਧੀ ਵਾਰੇ ਕਰਦੀ ਆ ਬਾਈ, ਇਹ ਧੱਕਾ ਪੂਰਾ ਝੱਲਦੀ ਆ ਮਸ਼ੀਨ। ਇਹ ਐ ਦੀ ਬਣਾਈ ਵੀ ਆਪਾਂ ਨੇ। ਹੁਣ ਨਾ ਅਸੀਂ ਇਹਦੀ ਥੋੜੀ ਰੀਲ ਟੇਢੀ ਕਰੀ ਆ, ਉਹ ਪਰਲੇ ਪਾਸਾ ਨੇੜੇ ਲਾਇਆ, ਇੱਧਰਲਾ ਪਾਸਾ ਥੋੜਾ ਜਿਹਾ ਦੂਰ। ਹੁਣ ਚੱਕਦੀ ਜਾਂਦੀ ਆ ਮਾਲ ਨੂੰ। ਆਏ ਨਹੀਂ ਹੈਗਾ ਉੱਥੇ ਗਾਡਰ ਤੇ ਧੱਬਾ ਬਣ ਜੂਗਾ। ਸਾਡੇ ਵੀ ਹੋਈ ਕਰਕੇ ਸਾਲਾ ਬਹੁਤ ਡੱਕੇ ਆ ਗਏ ਵਿੱਚ। ਪਹਿਲੇ ਯਾਰ ਉਹ ਪਰੇ ਵੱਢੀ ਆ, ਥੋੜੀ ਜਿਹੀ ਟੇਢੀ ਜਿਹੀ ਹੋਈ ਸੀ, ਉਹ ਪੂਰੀ ਸਾਫ਼ ਸੀ ਜੀਰੀ। ਜਦ ਇਹ ਇਹ ਕਰਚੇ ਨਾਲ ਹੈ, ਜਾਂ ਕੱਟ ਬਾਹਰੇ ਹੁੰਦਾ, ਡੀਜ਼ਲ ਵੱਢਦੇ ਆਪਾਂ, ਰਾਜ ਵਾਲੇ ਕਰਚੇ ਵੱਢੇ ਜਾਂਦੇ ਨੇ, ਉਹ ਕਰਚੇ ਵੱਢ ਕੇ ਵਿੱਚ ਧਰ ਜਾਂਦੇ ਨੇ ਦੂਸਰੇ। ਜੇ ਜ਼ਿਆਦਾ ਸੂਤ ਬੰਦ ਕਰ, ਫੇਰ ਮਸ਼ੀਨ ਦੀ ਇਹਦੀ ਬਾਸਪਤੀ ਨੇ ਵਰਦੇ ਨਾ ਜਦੋਂ ਆਪਾਂ ਆਹ ਆਪਣੇ ਜਦੋਂ ਆਪਾਂ ਬਾਸਪਤੀ ਵੱਢਦੇ ਆ, ਇਹ ਜਿਹੜਾ ਇਹਦਾ ਵਾਪਸੀ ਹੁੰਦੀ ਹੈ ਨਾ, ਉਹ ਜ਼ਿਆਦਾ ਵੱਧ ਜਾਂਦੀ ਹੈ ਮਸ਼ੀਨ ਦੀ। ਜਦੋਂ ਵਾਪਸੀ ਜ਼ਿਆਦਾ ਵੱਧ ਗਈ, ਫੇਰ ਆਪਣੇ ਫੂਸ ਇਕੱਠਾ ਹੋ ਕੇ ਕਈ ਵਾਰ ਐਲੀ ਐਲੀਵੇਟਰ ਚੋਕ ਹੋਣ ਦਾ ਖਤਰਾ ਹੋ ਜਾਂਦਾ। ਨਾਲੇ ਦਾਣਾ ਤੋੜਦੀ ਹੈ, ਫਿਰ ਚੌਲ ਬਾਹਰ ਕੱਢਦੀ ਹੈ। ਚੌਲ ਨਹੀਂ ਹੈਗਾ ਇੱਕ ਵੀ।
ਹੋਏ ਵਿੱਚ ਬੰਦੇ ਉਹ 'ਚ ਬਹੁਤ ਡੱਕੇ ਨੇ, ਬਹੁਤ ਜ਼ਿਆਦੇ ਸੀ।
ਅੱਛਾ ਅੱਛਾ, ਆਪਣੀ ਮਸ਼ੀਨ ਦੀ ਤਾਂ ਫੇਰ ਵੀ ਬਹੁਤ ਫਰਕ ਆ, ਸਫਾਈ ਬਹੁਤ ਆ।
ਉਹ ਬਹੁਤ ਫਰਕ ਆ। ਹਾਂ ਹਾਂ, ਜਿਵੇਂ ਆਏ ਆ ਇੱਕਣ ਡੱਕੇ ਸੀ, ਜਿਵੇਂ ਆਲੇ ਦੁਆਲੇ ਰੁੜਕੇ ਇਕੱਠੇ ਹੋਏ ਨੇ ਨੇ ਹਾਂ,
ਹੂੰ ਅੱਛਾ, ਇੰਨੇ ਸਾਰੀ ਤੇ
ਉਹ ਬੱਚੇ ਦਾ ਕੰਮ ਕਰਨ ਦਾ ਪਤਾ ਹੀ ਨਹੀਂ ਹੈਗਾ ਮਸ਼ੀਨਾਂ ਵਾਲਿਆਂ ਨੂੰ।
ਤੇ ਹਾਂ, ਜਿਵੇਂ ਉਹ ਕਟਰ ਬਾਹਰ ਰੱਖ ਕੇ ਵੱਢੀ ਗਿਆ ਮੇਰੇ ਖਿਆਲ ਨਾਲ ਹਨਾ।
ਕਟਰ ਬਾਹਰ ਵੀਰੇ ਸੀਪ ਖੋਲ ਲਈ ਉਹਨੇ ਯਾਰ ਜਿਆਦੇ ਥੱਲੇ ਵਾਲੀ, ਜੇ ਹੁਣ ਸੀਪ ਨੂੰ ਤੰਗ ਕਰਦਾ ਇਹ ਜਿਹੜਾ ਗਿੱਲਾ ਹੈ ਨਾ ਮਾਲ ਇਹ ਆ ਆਪਣੇ।
ਡੱਕਾ। ਦਾਣਾ।
ਹਾਂ ਡੱਕਾ ਵੀ ਨਾਲੇ ਆ ਖਾਲੀ ਹੈ ਜਿਹੜਾ ਦਾਣਾ, ਇਹ ਸਾਲਾ ਉੜਦਾ ਨਹੀਂ, ਪੱਖਾ ਉਡਾਉਂਦਾ ਨਹੀਂ ਇਹਨੂੰ।
ਹਾਂ ਹਾਂ ਹਾਂ, ਇਹ ਉੱਡਦਾ ਨਹੀਂ ਆ ਹਨਾ, ਇਹ ਸਾਲਾ ਹੈ ਤਾਂ ਖਾਲੀ ਆ, ਚਮਕਦਾ ਹਰੀ ਚਮਕਦਾ ਹਰਾ, ਪਰ ਨਾ ਬਾਹਰ ਨਿਕਲਿਆ।
ਹਾਂ ਹੈ ਤਾਂ ਖਾਲੀ ਹੈ। ਹਾਂ ਬਾਹਰ ਨਿਕਲ ਗਿੱਲਾ ਇਹ ਆਪਾਂ ਤਾਂ ਹਮ,
ਇਹੀ ਸਾਲਾ ਉੱਥੇ ਰੇਟ ਗਾਲਦੇ, ਪੱਖੇ ਨਾਲ ਵੀ ਨਹੀਂ ਨਿਕਲਦਾ ਨਾ ਉੱਥੇ।
ਅੱਛਾ ਗਿੱਲਾ ਹੈ ਨਾ ਇਹ, ਜੇ ਹੁਣ ਪੱਖੇ ਦੀ ਕਿੰਨੀ ਕੁ ਹਵਾ ਵਧਾਣੇ।
ਨਾ ਲੱਗ ਕਾਲਾ ਪਿਆ ਆਹ ਦੇਖ, ਇਹੀ ਉਹ ਆ।
ਹਾਂ ਕਾਲਾ ਪਿਆ ਵਿੱਚੋਂ। ਮੈਨੇ ਕਰ ਲਿਆ ਥੋੜੀਆਂ ਸੀਪਾਂ ਤੰਗ, ਸਫਾਈ ਹੋ ਗਈ ਪੂਰੀ।
ਯਾਰ ਮੈਂ ਇਹਨੂੰ ਕਹਿ ਦੀ ਮਾਂ ਮਾਂ ਪਹਿਲਾਂ ਜਿਹੜੀ ਆਪਾਂ ਵੱਢੀ ਆ ਉਹਦੀ ਬਹੁਤ ਸਫਾਈ ਸੀ, ਉਹਦਾ ਜਿਵੇਂ ਪੱਖਾ ਲੱਗਿਆ ਹੁੰਦਾ ਉਹ ਖੇਤ ਨੂੰ ਉਹਦੀ ਇੱਕਣ ਦੀ।
ਹਾਂ ਹਾਂ
ਇਹ ਕਹਿੰਦਾ ਅੱਜ ਕਰੀਏ ਹਵਾ ਥੋੜੀ ਹੋਰ ਤੇਜ਼, ਪਰ ਹਨਾ ਲਾਣੇ ਗਿੱਲਾ ਪਿਆ, ਉਹ ਸੁੱਕਾ ਸੀ ਆਪਣੇ।
ਹਾਂ ਉਹ ਸੁੱਕਾ ਦੀ ਇਹਦਾ ਪਰਾਲੀ ਜਿਆਦੇ ਨਰਮ ਆ ਨਾ ਇਹ।
ਹਾਂ, ਹਫਤੇ ਵਾਂਗ ਫਰਕ ਆ, ਉਹ ਇਹ ਹਫਤਾ ਬਾਅਦ ਲੱਗੀ ਵੀ ਆ।
ਅੱਛਾ ਅੱਛਾ, ਉਹ ਪਹਿਲਾਂ ਲੱਗੀ ਆ।
ਹਾਂ, ਹਨਾ ਮੌਸਮ ਕਰਕੇ ਫਿਰ ਵੱਢਣੀ ਪੈ ਗਈ।
ਹੂੰ ਅਜਾ ਜਾਂਟੇ ਦੇ ਹਰੀ ਦੀ ਪੜਦੇ ਦੀ ਉਹ ਵਰਮ ਚੂਹੇ ਵਾਲਾ ਜਿਹੜਾ ਉੱਪਰ ਫੂਸ ਲੈ ਕੇ ਜਾਂਦਾ ਨਾ, ਦੁਬਾਰਾ ਅੱਧੇ ਦਾਣੇ ਹੁੰਦੇ ਨੇ, ਚੋਕ ਹੋ ਜਾਇਆ ਕਰੇ।
ਹਾਂ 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 ਹਾਂ,
ਦੋ ਵਾਰ ਚੋਕ ਹੋ ਗਿਆ, ਤਿੰਨ ਵਾਰ। ਮੈਂ ਫਿਰ ਥੋੜੀ ਜਿਹੀ ਪਿੱਛੇ ਵਾਲੀ ਸੀ ਸਾਈਡ ਕਰਕੇ ਫੂਸ ਜ਼ਿਆਦੇ ਆਉਣ ਲੱਗਾ, ਉੜੇ ਨਾ ਸਾਲਾ, ਉਹ ਵੀ ਗਿੱਲਾ ਸੀ ਇੱਕ ਨੇ ਹਰਾ। ਫਿਰ ਜਾ ਕੇ ਬਸ ਉਹਦੀ ਵੱਢ ਕੇ ਜਾਂਟੇ ਦੀ ਸਾਰੇ ਉਹਦੇ ਵਲ ਪੱਟ ਕੇ ਨਵੇਂ ਲਾਏ।
ਓਕੇ।
ਹੂੰ ਇਹ ਤਾਂ ਫਿਰ ਜਦੇ ਕੰਮ ਇਹੋ ਜਿਹਾ ਕਰਨਾ ਪੈਂਦਾ।
ਆਹ ਮੌਕੇ ਤੇ ਅਰੇ ਤਾਂ ਹੀ ਤੋੜ।
ਹਾਂ ਜੇ ਹੁਣ ਉਵੇਂ
ਹਾਂ, ਇਹ ਹੁਣ ਤੁਸੀਂ ਆਪ ਕਰ ਲੈਂਦੇ ਹੋ, ਜੇ ਹੋਰ ਬੰਦਾ ਹੁੰਦਾ ਅਗਲਾ ਕਿੱਥੇ, ਅਗਲਾ ਕਹਿੰਦਾ ਯਾਰ ਲੇਬਰ।
ਨਹੀਂ ਕਰਦਾ ਤੇ ਉਹਨਾਂ ਇੱਕ ਨੇ ਦੱਬੀ ਜਾਣਾ ਸੀ। ਜਿੰਨਾ ਵਾਪਸੀ 'ਚ ਫੂਸ ਵੱਧ ਜਾਂਦਾ, ਜਿਵੇਂ ਆਪਾਂ ਸੱਜ ਮੂਹਰੇ ਦਾਣੇ ਨਹੀਂ ਸੰਡ ਕੇ ਕੱਢ ਲੈਂਦੇ, ਅੱਧਾ ਫੂਸ ਹੁੰਦਾ ਤੇ ਦਾਣੇ ਹੁੰਦੇ ਆ।
ਹਾਂ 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 ਹਾਂ, ਉਹੀ
ਇਹ ਇਹ ਜਾ ਕੇ ਫੇਰ ਥ੍ਰੈਸ਼ਰ ਮੂਹਰੇ ਗਿਰਦੇ ਨੇ।
ਠੀਕ ਆ।
ਥ੍ਰੈਸ਼ਰ ਦੇ ਉੱਤੇ ਜਿਹੜੇ ਮਾੜੇ ਮੋਟੇ ਕੋਈ ਲੜੀ ਵੀ ਰਹਿ ਗਈ ਜਾਂ ਕੋਈ ਹੋਰ ਰਹਿ ਗਿਆ, ਉਹਨੂੰ ਥ੍ਰੈਸ਼ਰ ਦੁਬਾਰਾ ਫੇਰ ਭੋਰ ਕੇ ਫੇਰ ਪਿੱਛੇ ਬਾਰ-ਬਾਰ।
ਦੁਬਾਰਾ ਠੀਕ
ਜਦੋਂ ਹੁਣ ਪੱਖਾ ਮਾਲ ਅੜਾ ਕੇ ਬਾਹਰ ਕੱਢਦਾ ਨਹੀਂ, ਉਹ ਹੌਲੀ ਹੌਲੀ ਇਕੱਠਾ ਹੁੰਦਾ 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 ਹੁੰਦਾ, ਹਾਂ ਜ਼ਿਆਦਾ ਇਕੱਠਾ ਹੋ ਜਾਂਦਾ ਵਿੱਚ।
ਇਹ ਆਹ ਹੋਈ ਜਾਂਦਾ ਫਿਰ।
ਉਹ ਜ਼ਿਆਦਾ ਇਕੱਠਾ ਹੋ ਗਿਆ ਜਦੇ ਬਸ ਉਹ ਚੋਕ ਹੋ ਜਾਂਦਾ, ਆਹ ਚੱਕਰ ਪੈ ਜਾਂਦਾ। ਹਟ ਕੇ ਮੈਂ ਜਦੇ ਬਾਲ ਲਾਏ, ਚੀਪਾਂ ਹੁਣ ਖੋਲੀਆਂ ਮੈਨੇ ਪੂਰੀਆਂ, ਫੂਸ ਜਾ ਉੱਡਦਾ ਜ਼ਿਆਦੇ, ਮੁੜ ਕੇ ਨੀ ਚੋਕ ਹੋਇਆ। ਬਸ ਇਹ ਮਾੜੀ ਮੋਟੀ ਗੱਲ ਦਾ ਹੀ ਫਰਕ ਹੁੰਦਾ, ਵਿੱਚ ਦੀ ਨਿਕਲਦਾ।
ਲਾਣ ਦਾ ਸਾਰਾ ਵਿੱਚ ਦੀ ਨਿਕਲਦਾ ਨਾ ਇਹਦੇ ਮਸਾਂ ਹੀ।
ਹਾਂ ਹੁਣ ਥੱਲੇ ਦਾ ਦੇਖ ਲੈ ਤੂੰ, ਇਹ ਚਾਰ ਪੰਜ ਉਂਗਲ ਬਚਦੀ ਹੈ ਜਗ੍ਹਾ।
ਇਹਦਾ ਕਟਰ ਜਿੰਨਾ ਅੱਗੇ ਕੰਮ ਜਿਹਾ ਕਟਰ ਫਿਰਿਆ।
ਕਟਰ ਫੇਰਿਆ। ਆਪਾਂ ਤਾਂ ਬਹੁਤ ਮਸ਼ੀਨ ਨੂੰ ਸੋਧ ਕੇ ਚਲਾਉਂਦੇ ਹਾਂ।
ਦੂਸਰਾ ਨੇ ਪਹਿਲਾਂ ਤਾਂ ਬਹੁਤ ਝਾੜ ਦਿੱਤਾ ਆਪਣੇ ਪੂਰਾ,
ਪੂਸਾ ਦਾ ਤਾਂ ਹਾਂ ਪੂਰਾ ਝਾੜ ਦਿੱਤਾ ਪਹਿਲਾਂ, ਹੁਣ ਨਹੀਂ।
ਹੁਣ ਨਹੀਂ ਯਾਰ, ਬਹੁਤ ਘੱਟ ਗਿਆ।
ਹਾਂ ਇਹ ਧਰਤੀ ਮੈਂ ਕਹਿੰਦਾ ਜਿਹੜੀ ਇੱਕ ਵਾਰ ਫਸਲ ਆਪਾਂ ਬੀਜੀ ਜਾਂਦੇ ਹਾਂ ਵਾਰ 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 ਵਾਰ, ਹਾਂ ਉਹ ਚੱਕਰ ਪੈ ਗਿਆ। ਜਿਵੇਂ ਹੁਣ ਆਪਾਂ ਪਹਿਲਾਂ ਆਹ ਕੀ ਕਹਿੰਦੇ ਆ ਸੂਰਜਮੁਖੀ ਲਾਉਂਦੇ ਹੁੰਦੇ ਸੀ, ਦੇਖ ਲਾ ਹੁਣ ਹੋਰ ਤਰ੍ਹਾਂ ਹੋਣ ਲੱਗ ਗਈ ਸੀ ਸੂਰਜਮੁਖੀ ਹੈ ਨਾ।
ਹਾਂ, ਨਾ ਬੀਏ ਉਹਨਾਂ ਹੈ ਝਾੜੇ
ਝਾੜੇ ਦੀ ਇੱਕੋ ਲੱਖ ਦੀ ਖਤਮ ਹੋ ਗਈ ਸੂਰਜਮੁਖੀ ਆਪਣੇ, ਮੱਕੀ ਚੱਲ ਪਿਆ ਹੁਣ ਤਾਂ ਕੰਮ।
ਹੁਣ ਮੱਕੀ ਦਾ ਪੂਰਾ।
ਹੋਰ
ਇੱਕ ਫਿਰ ਲੇਬਰ ਦੀ ਸਮੱਸਿਆ ਉਹ ਜੇ ਕੰਮ ਦੇ ਹਿਸਾਬ ਨਾਲ ਹੀ ਆਉਂਦੀ ਆ, ਲੇਬਰ ਵੀ ਮਿਲਦੀ ਆਪਾਂ ਨੂੰ।
ਨਾ। ਨਹੀਂ, ਮੈਂ ਕੱਢੀ ਆ ਨਾ ਵੀਰੇ, ਜਿਹਦੇ ਤੇ ਜਿਨ੍ਹਾਂ ਤੇ ਲਾਈ ਹੋਈ ਸੀ ਸੂਰਜਮੁਖੀ, ਵਿੱਚ ਲਾਈ ਹੋਈ ਸੀ ਤਿੰਨ ਕਿੱਲਾ, ਦੋ ਕਿੱਲੇ, ਚਾਰ ਕਿੱਲੇ ਰਾਜੂ ਦੇ ਲਾਈ ਹੋਈ ਸੀ ਨਾ, ਤਾਂ ਉਹਨੇ ਜਮਾਂ ਹੀ ਝਾੜ ਨਹੀਂ ਦਿੱਤਾ।
ਹਾਂ, ਆਹ ਫੁੱਲ ਵੀ ਛੋਟੇ ਛੋਟੇ ਹੀ।
ਫੁੱਲ ਛੋਟੇ ਛੋਟੇ ਰਹਿ ਗਏ। ਹੋਰ ਉਹ ਤਾਂ ਪਛਤਾਵੇ ਵਿਚਾਰਾ, ਕਹਿੰਦਾ ਮੱਕੀ ਨਾ ਲਾ ਲਈ ਮੈਂ ਤਾਂ। ਜਿਹੜੀ ਮੱਕੀ ਲਾਈ ਉਹ ਸਾਡਾ ਰੇਟ ਵੀ ਬਹੁਤ ਤੇਜ਼, ਮੱਕੀ ਵਧੀਆ ਨਿਕਲੀ।
ਰੇਟ ਬਹੁਤ ਯਾਰ, ਮੱਕੀ ਦਾ ਲੱਖ ਰੁਪਈਆ ਮੰਗ ਹੱਥ ਲਾ ਗਈ ਕਿਤੇ।
ਹਾਂ, ਲੱਖ ਰੁਪਏ ਮੰਗ।
ਸੂਰਜਮੁਖੀ ਜਾਂ ਤੀਹ ਪੈਂਤੀ ਹਜ਼ਾਰ ਦੀ ਹੋ ਰਹੀ।
ਹਾਂ ਹਾਂ, ਉਹ ਸੂਰਜਮੁਖੀ ਤਾਂ ਬਹੁਤ ਉਹਨੇ ਘਾਟਾ ਖਾਧਾ।
ਇੱਕ ਸਾਲਾ ਤੋਤਾ ਬਹੁਤ ਪੈਣ ਲੱਗ ਗਿਆ ਹੁਣ।
ਹਾਂ, ਤੋਤਾ ਬਹੁਤ ਪੈਣ ਲੱਗ ਗਿਆ ਤੇ ਇਹਨੂੰ।
ਜਾਨਵਰ ਦੀ ਰਾਖੀ ਬਹੁਤ
ਰਾਖੀ ਬਹੁਤ ਆ ਇਹਦੀ, ਮੱਕੀ ਦੀ ਘੱਟ ਆ।
ਇਹਦੀ ਕਰ-
ਹਾਂ
ਪਹਿਲਾਂ ਨਹੀਂ ਸੀ ਤੋਤਾ ਆਉਂਦਾ ਹੈਗਾ ਜਮੇ ਹੀ ਆਪਣੇ।
ਹਾਂ, ਹੁਣ ਪਤਾ ਨਹੀਂ ਕਿੱਥੋਂ ਆ ਗਿਆ ਨਾ, ਬਹੁਤ ਜ਼ਿਆਦਾ ਤੋਤਾ ਦੀ ਹੁੰਦਾ। ਬਿੱਟੂ ਨੇ ਤਾਂ ਛੱਡ ਲਿਆ ਇੱਕ।
ਹਾਂ ਹਾਂ, ਕੰਮ ਨੇੜੇ ਲੱਗ ਗਿਆ ਨਾ ਇਹ, ਸਿੱਧਾ ਜਿਹਾ ਚੱਲ ਪਿਆ ਦੂਰ ਲੋਟ।
ਹੋਰ ਹਮ, ਸਵੇਰੇ ਫਿਰ ਪੀ- ਕੀਤੀ ਪੂਰੀ ਹੱਥ ਫੇਰੀ ਹੋਰ।
ਕੱਲ ਵਾਲਾ ਕੰਮ ਜਿਹੜਾ ਸੀ ਹੈ,
ਹਾਂ
ਫੱਟੀਆਂ ਕਾਸੀਆਂ ਫਿਰ ਉਹ ਹੈ।
ਹਾਂ, ਫੱਟੇ ਕੱਸਤੇ ਨੇ। ਤੇ ਜਦੋਂ ਆਪਾਂ ਥੱਲੋਂ ਵੱਢਦੇ ਆ, ਲੰਬਾਈ ਵੱਧ ਜਾਂਦੀ ਹੈ ਇਹਦੀ, ਲਿਫਟ ਦਾ ਨਾਲ।
ਹਾਂ, ਉਹ ਮਾਲ ਫਿਰ ਉਹਨੂੰ ਖਿੱਚਣ ਨੂੰ ਵਿੱਚ ਟਾਈਮ ਵੀ ਖਾਲੀ ਜਾਂਦਾ ਹੀ ਨਹੀਂ।
ਹਾਂ,
ਜਿੰਨਾ ਦਾ ਨਾਲ ਲਿਖਿਆ ਹੋਇਆ ਸੀਗਾ ਕੱਲ।
ਲਿਫਟ ਵੀ ਹਾਂ, ਜਦ ਜ਼ਿਆਦਾ ਲਿਫਟ ਗਿਆ ਜਦੇ ਮਾਰਿਆ ਸਕਰੋੜ ਭੰਨ ਕੇ।
ਰਾਜੂ ਕਹਿੰਦਾ ਜਾਂ ਬੰਗਲੇ ਲਵੇ ਆਪਾਂ ਜਾਂਦੇ ਹਾਂ, ਸਾਲੇ ਉੱਡ ਜਾਂਦੇ ਨੇ ਮਸ਼ੀਨ ਤੇ, ਕਹਿੰਦਾ ਐਨ ਜਾਂਦੇ ਨੇ।
ਹੋਰ ਕੋਲੇ ਉੜਦੇ ਨਹੀਂ ਹੈਗੇ ਮੂਹਰੋਂ ਰੀਲ ਦੇ।
ਕਹਿੰਦਾ ਸਾਲੇ ਐਨ।
ਹੋਰ ਕਈ ਵਾਰ ਤਾਂ ਕਲੱਚ ਦੇਣਾ ਪੈਂਦਾ, ਹਾਏ ਤਾਂ ਦੀ ਕਰਨੀ ਪੈਂਦੀ ਆ, ਹੋਰ ਵੀ ਆ ਵਿੱਚ ਦੀ ਲੰਘ।
ਉਹ ਦੇਖ ਹੁਣ,
ਹੋਰ ਉਹ ਜਮੇ ਕੋਲੇ ਆ ਰੀਲ ਦੇ। ਇਹ
ਉਹ ਦੇਖ ਹਾਂ ਉਹ ਦੇਖ।
ਹੋਰ ਡਰਦੇ ਨਹੀਂ ਬਹੁਤ ਜ਼ਿਆਦਾ ਹੈਗੇ ਉਹਦੇ 'ਚ, ਉਹ ਟੱਡਾ ਟੱਡਾ ਖਾਂਦੇ ਨੇ।
ਹਾਂ ਆਹ ਹੁਣ ਡਿੱਗਣ ਕਰਕੇ ਜੜ ਜੁੜ ਜੀ ਚ ਹੋ ਜਾਂਦਾ ਫਿਰ ਇਹਨੂੰ।
ਹੂੰ ਹਾਂ, ਬਿੱਟੂ ਦਾ ਤੁਹਾਨੂੰ ਕੰਮ ਦਿਖਾਉਂਦੇ ਆ ਬਾਈ, ਦੇਖੋ ਕਿੱਥੇ ਦੀ ਚਾੜੀ ਆ ਮਸ਼ੀਨ। ਆ ਬੜਾ ਟਾਇਰ ਨਾ ਭੜੋਲੀ ਤੇ ਦੀ ਲੰਘਾਇਆ ਆ ਆ ਤਾਰ ਮੋੜ ਕੇ ਆਹ ਅੰਦਰ ਨੂੰ ਮੋੜੀ ਆ, ਮੈਂ ਤਾਰ ਖੜੀ ਹੋ ਗਈ ਸੀ। ਐ ਜੀ ਤਾਂ ਡਰਾਈਵਰ ਹੀ ਆ ਲੈ, ਆਏ ਨਹੀਂ ਪਤਾ ਲੱਗਦਾ ਵੀ ਕਿੱਥੇ ਦੀ ਮਸ਼ੀਨ ਲੰਘਾਉਣੀ ਆ। ਆਹ ਪੁਲੀ ਆ ਉਰੇ ਲੱਗੀ ਵੀ ਵੀ ਤੂੰ ਸਿੱਧੀ ਲੈ ਜਾ, ਸਿੱਧੀ ਲੈ ਜਾ ਕੇ ਉਧਰੋਂ ਮੋੜ ਲੈ। ਉਰੇ ਦੀ ਸਿਰ ਤਾਂ ਬੜਾ ਟਾਇਰ।
ਆਪ ਮਰੇ ਬਿਨਾਂ ਕਾਹਨੂੰ ਸੁਰਗ ਮਿਲਦਾ, ਸੱਚੀ ਹੈ ਗੱਲ ਇਹ। ਕਿੰਨਾ ਕੁ ਸਮਝਾ ਸਮਝਾ ਪਾਈ ਚੱਲ ਦਿਮਾਗ 'ਚ। ਬਸ ਆਹੀ ਰਹਿ ਗਿਆ ਖੇਤ, ਆਹ ਦੋ ਕੁ ਦੋ ਤਿੰਨ ਕੁ ਵਿੱਘੇ ਥਾਂ ਆ, ਵੱਢ ਕੇ ਫਿਰ ਆਪਾਂ ਟਰਾਲਾ ਕਰਦੇ ਆ ਲੋਡ, ਚੱਲਦੇ ਆ ਬਸ ਘਰ ਨੂੰ। ਇਹੋ ਜਿਹਾ ਤਾਂ ਬਿੱਟੂ ਨੇ ਕੰਮ ਕਰਿਆ, ਮੈਂ ਤਾਂ ਹੁਣ ਧਿਆਨ ਕੀਤਾ, ਹੁਣ ਤਾਂ ਇਹਦੀ ਮਾਂ ਕਿਤੇ ਸਿੱਧੀ ਲੰਘਾਈ ਆ ਮਸ਼ੀਨ। ਦੋ ਤਿੰਨ ਦਿਨ ਬਾਈ ਇੰਨੀ ਗਰਮੀ ਪਈ ਆ ਨਾ, ਇੰਨੀ ਗਰਮੀ ਪਈ ਆ ਬਹੁਤ ਜ਼ਿਆਦਾ। ਅੱਜ ਮੌਸਮ ਕੁਛ ਵਧੀਆ ਹੋਇਆ ਬੱਦਲਵਾਈ ਜੀ ਕਰਕੇ, ਨਹੀਂ ਤਾਂ ਬਹੁਤ ਜ਼ਿਆਦਾ। ਉਹ ਆਪਣੀ ਦੂਈ ਮਸ਼ੀਨ ਤੇ ਡਰਾਈਵਰ ਰੱਖਿਆ ਵਾ, ਕੱਲ ਦੋ ਤਿੰਨ ਵਾਰੀ ਤਾਂ ਉਹਨੇ ਪਾਣੀ ਦਾ ਗਲਾਸ ਭਰ ਕੇ ਸਿਰ 'ਚ ਪਾਇਆ ਆਪਦੇ। ਜਦ ਮੈਂ ਦੇਖਿਆ, ਕਿਹਾ ਉਹਨੂੰ, ਉਹ ਗਰਮ ਸਰਦ ਹੋ ਜਾਏਗਾ ਤੂੰ। ਕਹਿੰਦਾ ਗਰਮੀ ਬਹੁਤ ਲੱਗਦੀ ਸੀ, ਕਰਾਂਗੇ। ਕਮਾਲ ਕਰਤੀ ਮਾਂ ਦਾ ਤਾਂ। ਪਰਨਾ ਲਾ ਕੇ ਰੱਖਦਾ ਸਾਈਡ ਤੇ, ਸਿਰ ਗਿੱਲਾ ਕਰ ਲਿਆ ਕਰੇ। ਕਹਿੰਦਾ ਇਹ ਜੀ ਤਾਂ ਗਰਮੀ ਨਹੀਂ ਦੇਖੀ ਮੈਂ ਕਦੇ। ਤੇ ਕਟਰ ਲਾਉਂਦੇ ਆ ਫਿਰ ਆਪਾਂ। ਉਹ ਬੰਦ ਕਰ ਦੇ। ਚੱਲ ਚਲਾ ਜਾ। ਇੱਧਰ ਰੱਖ ਸਾਈਡ ਤੇ ਹੋ ਜਾ। ਚੱਲ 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 ਚੱਲ, ਆਉਣ ਦੇ ਬਿੱਟੂ ਓਏ। ਇੱਧਰ ਰੱਖ, ਇੱਧਰ ਨੂੰ ਉੱਪਰ ਜਾ ਕੇ, ਉੱਪਰ ਇੱਧਰ ਰੱਖ ਕੇ ਲੈ ਗਿਆ, ਖੜ ਜਾ, ਉੱਪਰ ਚੱਕ ਲੈ ਤੈਂ ਕੱਢ ਹੋਰ ਉੱਪਰ ਚੱਕ, ਥੋੜਾ ਪਿੱਛੇ ਰੋੜ ਬਾਹਰ ਰੱਖ। ਦੇਖ ਕੇ ਉੱਧਰ ਪੈ ਗਿਆ। ਚੱਲ ਬਸ ਆ ਜਾ ਥੱਲੇ।